ਇਹਨੇ ਫੋਨ ਕਰਨ ਲਗਾ ਪੈਣਾ ਇਹ ਹੁਣੇ ਤੁਸੀਂ ਅੱਗੇ ਵੀ ਦੇਖਿਆ ਹੋਣਾ ਕਿ ਬਸ ਸਟੈਂਡ ਦੇ ਪੁਲ ਦੇ ਕੋਲ ਜਿਹੜਾ ਈ ਰਿਕਸ਼ਾ ਪਲਟਿਆ ਆ ਜਿਹਨੇ ਆਪਣੀ ਸਮਰੱਥਾ ਤੋਂ ਵੱਧ ਜਿਹੜਾ ਸਮਾਨ ਜਿਹੜਾ ਲੱਧਿਆ ਓਵਰ ਹਾਈ ਲੈਂਥ ਦਾ ਉਹ ਪਲਟਿਆ ਆ ਉਹਦਾ ਉੱਥੇ ਨੁਕਸਾਨ ਉਹਦਾ ਵੀ ਹੋ ਸਕਦਾ ਸੀ ਕਿਸੇ ਦਾ ਹੋਰ ਦਾ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ ਹੁਣ ਆਹ ਦੇਖੋ ਇਹ ਉਧਰੋਂ ਚੌਕ ਹੈ ਉਧਰੋਂ ਫੋਨ ਸੁਣਦਾ ਆਂਡਿਆ ਅਜੇ ਵੀ ਨਹੀਂ ਆੜਿਆ ਕਿਨੂੰ ਅਸੀਂ ਰੋਕਿਆ ਹੈ ਹਜੇ ਵੀ ਨਹੀਂ ਹਟਿਆ ਜੀ ਫੋਨ ਚੁੰਡਿਆ ਹੈ ਆ ਦੇਖੋ ਇਹ ਨਿਤੀ ਬਣਾਇਆ ਹੈ ਇਸ ਕਰਕੇ ਅਸੀਂ ਇਹ ਇਹਨਾਂ ਨੂੰ ਇਹ ਬੇਨਤੀ ਕਰਦੇ ਆ ਜਿਹੜੀ ਜਿਹੜੀ ਚੀਜ਼ ਤੁਹਾਡੀ ਬਣੀ ਹੈ ਸਵਾਰੀਆਂ ਧੋਣ ਵਾਸਤੇ ਸਵਾਰੀਆਂ ਹੀ ਧੋਵੋ ਇਹ ਸਮਾਜਨਤਾ ਵਾਸਤੇ ਮੈਂ ਪਰਸਪਰ ਹੋਇਆ ਪਰ ਹੋਇਆ ਯਾਰ ਉਹ ਪਾਰ ਨਹੀਂ ਲੱਗ ਮਾਰ ਉਧਰੋਂ ਚੌਂਗ ਆ ਗਿਆ ਤੂੰ ਫੋਨ ਚੁੰਡਿਆ ਤੂੰ ਅੱਧੇ ਤੱਕ ਜਦੋਂ ਜਦੋਂ ਲੱਕਿਆ ਉਹ ਫੋਨ ਹੀ ਚੁੰਡਿਆ ਮੈਂ ਫੋਨ ਫੜ ਕੇ ਲਾਇਆ ਇਹ ਤੁਹਾਨੂੰ ਲਾਇਆ ਸੀ ਨਾ ਉਹ ਕੀ ਕਰੀਏ ਜਰਾ ਦੱਸੋ ਜੀ ਜਾਵਾਂ ਮੰਗਵਾਪੀ ਇਹ ਕੂਕੀ ਹਰੇ ਵਿੱਚ ਮਰੇਗਾ ਨਾਲੇ ਰੰਦਾ ਨਾ ਥਾਨ ਕਰੇਗਾ ਇੱਤਾ ਹੀ ਬੱਸ ਸਟੈਂਡ ਦੇ ਵਿੱਚ ਪੜਿਆ ਇੱਕ ਉੱਤੇ ਇੱਕ ਸ਼ਾ ਆ ਤੁਸੀਂ ਹੁਣੇ ਹੁਣੇ ਦੇਖਿਆ ਹੋਣਾ ਬੱਸ ਸਟੈਂਡ ਤੋਂ ਕੋਲ ਜਿਹੜਾ ਪੁਲ ਹੈਗਾ ਆ ਉੱਥੇ ਈ ਰਿਕਸ਼ੇ ਨੇ ਇੱਕ ਓਵਰ ਲੈਂਥ ਜਿਹੜਾ ਸਮਾਨ ਹੈ ਉਹ ਆਪਣੇ ਤੇ ਲੋਡ ਕੀਤਾ ਸੀ ਜਿਹੜਾ ਕਿ ਉੱਥੇ ਪਲਟ ਗਿਆ ਜੋ ਰਾਗੀਰਾਂ ਨੂੰ ਵੀ ਕਿੰਨੀ ਜਿਹੜੀ ਮੁਸ਼ਕਲ ਪੈਦਾ ਹੋਈ ਹੈ ਤੇ ਉਹ ਵੀ ਆਪਣੀ ਜਾਨ ਜਿਹੜੀ ਹੈ ਉਹਦੀ ਵੀ ਮਹਾਂ ਬਚੀ ਹੈ ਤੇ ਸਾਡੇ ਮੁਲਾਜ਼ਮਾਂ ਨੇ ਇਹਨੂੰ ਨਾਲ ਹੋ ਕੇ ਤੇ ਚੁੱਕ ਕੇ ਦਿਨੂ ਖੜਾ ਕੀਤਾ ਹੈ ਮੇਰੀ ਫੇਰ بار-ਬਾਰੇ ਇਹਨਾਂ ਨੂੰ ਇਹ ਬੇਨਤੀ ਹੈ ਕਿ ਇਹ ਰਿਕਸ਼ੇ ਵਾਲੇ ਜਿਹੜੇ ਆ ਇਹਨਾਂ ਨੂੰ ਸਵਾਰੀਆਂ ਢੋਣ ਵਾਸਤੇ ਜਿਹੜਾ ਹੈ ਮਨਜ਼ੂਰੀ ਮਿਲੀ ਹੈ ਇਹ ਉਹੀ ਕੰਮ ਕਰਨ ਨਾ ਕਿ ਇਹ ਆਪਣਾ ਉੱਤੇ ਜਿਹੜਾ ਲੋਡ ਹੈ ਉਹ ਲੱਦ ਕੇ ਤੇ ਗਾਂ ਪਸਾਂ ਜਾਣ ਇਹਨੇ ਛਾਲਿਆਂ ਤੱਕ ਪਤਾ ਨਹੀਂ ਕਿੰਨੇ ਕਦਾ ਨੁਕਸਾਨ ਕਰਨਾ ਹੈ ਫਿਰ ਕਈ ਕਹਿੰਦੇ ਨੇ ਕਿ ਦੇਖੋ ਇਹ ਗਰੀਬ ਨੇ ਗਰੀਬਾਂ ਦਾ ਗਰੀਬ ਮਾਰ ਹੋ ਰਹੀ ਹੈ ਇਹਨਾਂ ਦਾ ਚਲਾਨ ਹੋ ਰਿਹਾ ਇਹ ਤਾਂ ਦੱਸੋ ਵੀ ਕੀ ਕੀਤਾ ਜਾਏ ਇਸ ਕਰਕੇ ਮੇਰੀ ਫਿਰ ਇਹਨਾਂ ਨੀ ਰਿਕਸ਼ੇ ਵਾਲਿਆਂ ਨੂੰ ਬੇਨਤੀ ਹੈ ਕਿ ਆਪਣੇ ਤੇ ਉਨਾ ਹੀ ਸਮਾਨ ਲੱਦੋ ਜਿਹੜੀ ਤੁਹਾਨੂੰ ਮਨਜ਼ੂਰੀ ਹੈ ਤਾਂ ਫਿਰ ਤੁਸੀਂ ਸਵਾਰੀਆਂ ਢੋਣ ਵਾਸਤੇ ਹੈਗੇ ਸਵਾਰੀਆਂ ਢੋਵੋ ਇਹ ਕੰਮ ਜਿਹੜਾ ਹੈ ਨਾ ਕਰੋ ਇਹ ਜਿੰਨੂੰ ਮਨਜ਼ੂਰ ਹੈਗਾ ਲੋਡ ਉਹੀ ਆਪਣਾ ਲੋਡ ਇਹ ਕਰੇ ਨਹੀਂ ਤੇ ਹੁਣ ਇੱਥੇ ਕੋਈ ਹਾਸਾ ਵਾਪਰ ਜਾਂਦਾ ਕਿ ਇਹਦੀ ਮੌਤ ਹੋ ਜਾਂਦੀ ਤੇ ਫਿਰ ਇਹਨਾਂ ਨੇ ਕਿਹਾ ਸੀ ਵੀ ਆ ਦੇਖੋ ਆ ਕੀ ਹੋ ਗਿਆ ਪ੍ਰਸ਼ਾਸਨ ਕੀ ਕਰਤਾ ਹੈ ਇਸ ਕਰਕੇ ਮੇਰੀ ਇਹਨਾਂ ਨੂੰ ਇਹ ਬੇਨਤੀ ਹੈ ਵੀ ਇਹ ਕੰਮ ਜਿਹੜਾ ਇਹ ਨਾ ਕਰੋ